ਸਿੱਧੀਆਂ ਕੀਤੀਆਂ ਸਹਰਾਣਿਆਂ ਦੀ ਢੋਲਾ ਕੇ ਐਦਾਂ ਨੇਤਰ ਬੰਦ ਕਰਕੇ ਐਦਾਂ ਪਏ ਕੁਝ ਜਿਵੇਂ ਆਰਾਮ ਕਰਦੇ ਥੋੜਾ ਚਿਰ ਐਦਾਂ ਪਾਦਸ਼ਾਹ ਪਏ ਹੋਏ ਐ ਤੇ ਜਮਸ਼ੈਦ ਖਾਨ ਨੇ ਫਿਰ ਗੁਰੂ ਸਾਹਿਬ ਜੀ ਦੇ ਉੱਤੇ ਵਾਰ ਕੀਤਾ ਇਹਦੇ ਕੋਲ ਖੰਜਰ ਸੀ ਬੜਾ ਵੱਡਾ ਜ਼ਹਿਰੀਲਾ ਖੰਜਰ ਸੀ ਜ਼ਹਿਰੀ ਜਹਿਰ ਦੀ ਪੁੱਠ ਚੜੀ ਹੁੰਦੀ ਐ ਖੰਜਰਾਂ ਨੂੰ ਵਾਰ ਨਾਲੋਂ ਜ਼ਿਆਦਾ ਅਸਰ ਜ਼ਹਿਰ ਦਾ ਹੁੰਦਾ ਹੈ ਜ਼ਹਿਰ ਚੜਾਈ ਹੁੰਦੀ ਹੈ ਉਹ ਜ਼ਹਿਰੀਲਾ ਖੰਜਰ ਸੀ ਜਿਹੜਾ ਇਹਨੇ ਗੁਰੂ ਸਾਹਿਬ ਜਦੋਂ ਐ ਨੇਤਰ ਬੰਦ ਕਰਕੇ ਬੈਠੇ ਆ ਤੇ ਖੱਬੇ ਪਾਸੇ ਦਿਲ ਹੁੰਦਾ ਇਹਨੇ ਸਿੱਧਾ ਦਿਲ ਦੇ ਵਿੱਚ ਖੱਬੇ ਪਾਸੇ ਵਾਰ ਕੀਤਾ ਸੀ ਦਿਲ ਦੇ ਉੱਤੇ ਸਿੱਧਾ ਵਾਰ ਨਹੀਂ ਹੋਇਆ ਸੀ ਪੇਟ ਵਾਲੇ ਪਾਸੇ ਹੱਥ ਹਿੱਲ ਗਿਆ ਤੇ ਪੇਟ ਦੇ ਵਿੱਚ ਵਾਰ ਕਰਤਾ ਸੀ ਜਦੋਂ ਢਿੱਡ ਦੇ ਵਿੱਚ ਪੇਟ ਵਿੱਚ वार ਕੀਤਾ ਸਾਰਾ ਹੀ ਖੰਜਰ ਖੁਬਿਆ ਪਾਸ਼ਾ ਦੀਆਂ ਅੰਤੜੀਆਂ ਜਿਹੜੀਆਂ ਹੁੰਦੀਆਂ ਨਾ ਅੰਤੜੀਆਂ ਉਹ ਚੀਰੀਆਂ ਲਈ ਵਿੱਚੇ ਹੀ ਖੰਜਰ ਛੱਡਤਾ ਜਦੋਂ ਖੰਜਰ ਵਿੱਚ ਛੱਡਿਆ ਤੇ ਐਦਾਂ ਲੱਗਿਆ ਨਾ ਪਿੱਛੇ ਮੁੜਨ ਇੱਕਦਮ ਪਾਸ਼ਾ ਨੇ ਨੇਤਰ ਖੋਲੇ ਬੈਕ ਨੂੰ ਹੋਣ ਲੱਗਿਆ ਨਾ ਜਦੋਂ ਉਹ ਕਹਿੰਦੇ ਆਹ ਤੇ ਗੱਲ ਨਾ ਬਣੀ ਗੁਰੂ ਸਾਹਿਬ ਐ ਬੋਲੇ ਕਹਿੰਦੇ ਆਹ ਨਹੀਂ ਗੱਲ ਬਣੀ ਐਦਾ ਨਾ ਉਹਦਾ ਚੋਲਾ ਜਿਹੜਾ ਸੀ ਚੋਲਾ ਚੋਗਾ ਕਹਿੰਦੇ ਨੇ ਆਪਾਂ ਚੋਲਾ ਕਹਿੰਦੇ ਉਹ ਚੋਗਾ ਪਾਉਂਦੇ ਮੂਸੂ ਉਹ ਐ ਫੜਿਆ ਜ਼ੋਰ ਨਾਲ ਖਿੱਚਿਆ ਭੱਜਣਾ ਕੀ ਸੀ ਉੱਥੇ ਹੀ ਡਿੱਗ ਪਿਆ ਸੱਜੇ ਹੱਥ ਨਾਲ ਮਿਆਂਨ ਵਿੱਚੋਂ ਤਲਵਾਰ ਕੱਢੀ ਇੱਕੋ ਹੀ ਵਾਰ ਕੀਤਾ ਉਹ ਕਹਿੰਦਾ ਹਾਏ ਅੰਮਾ ਮਾਰੇ ਕਹਿੰਦੇ ਅੰਮਾ ਨਹੀਂ ਹੁਣ ਅੱਲਾਹ ਕਹ ਤੇਰਾ ਭਲਾ ਹੋਵੇ ਮਰਨ ਵੇਲੇ ਅੰਮਾ ਨਹੀਂ ਅੱਲਾਹ ਕਹਿੰਦਾ ਤੇ ਉਦੋਂ ਫਿਰ ਉੱਥੇ ਹੀ ਉਹਦੀ ਮੌਤ ਹੋਈ ਜਮਸ਼ੈਦ ਖਾਨ ਦੀ ਬੰਦੇ ਭੱਜ ਕੇ ਆਏ ਗੁਰਸਿੱਖ ਉਹਨਾਂ ਨੂੰ ਪਤਾ ਲੱਗਾ ਫਿਰ ਗੁਲਖਾਨ ਨੂੰ ਫੜਿਆ ਉਹਨੂੰ ਦੱਸ ਬਈ ਕੀ ਕਿੱਧਰੋਂ ਆਏ ਹੋ ਕੌਣ ਹੋ ਤੁਸੀਂ ਦੱਸਿਆ ਫਿਰ ਚਲੋ ਗੁੱਸਾ ਸਮਾ ਇਦਾਂ ਦਾ ਸੀ ਕਿ ਗੁਲਖਾਨ ਦਾ ਵੀ ਖਾਤਮਾ ਹੋਇਆ ਇਹ ਦੋਵੇਂ ਉੱਥੇ ਜਦੋਂ ਇਹਨਾਂ ਦੀ ਮੌਤ ਹੋਈ ਤੇ ਗੁਰੂ ਸਾਹਿਬ ਦੇ ਉਹ ਖੂਨ ਬੜਾ ਚੱਲਿਆ ਬਹਾਦਰ ਸ਼ਾਹ ਵੀ ਉਦੋਂ ਦੱਖਣ ਦੇ ਵਿੱਚ ਗਿਆ ਹੋਇਆ ਸੀ ਬਾਦਸ਼ਾਹ ਉਹਨਾਂ ਵੇਲਿਆਂ ਵਿੱਚ ਇਟਾਲੀਅਨ ਗੋਰੇ ਆ ਚੁੱਕੇ ਸੀ ਵਿਲਾਇਤ ਦੇ ਲੋਕ ਵੀ ਉਦੋਂ ਉਦੋਂ ਤੱਕ ਇੱਥੇ ਈਸਟ ਇੰਡੀਆ ਕੰਪਨੀਆਂ ਆ ਗਈਆਂ ਸੀ ਸਾਊਥ 'ਚ ਤੇ ਗੋਰਿਆਂ ਦਾ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਸੀ ਬੇੜਿਆਂ ਦੇ ਉੱਤੇ ਉਦੋਂ ਫਿਰ ਸ਼ਾਹੀ ਹਕੀਮ ਤੇ ਹੁੰਦੇ ਹੀ ਹੁੰਦੇ ਸੀ ਆਪਣੇ ਤੇ ਆਯੁਰਵੇਦ ਸੀ ਵੈਦ ਹੁੰਦੇ ਸੀ ਹਕੀਮ ਸੀ ਉਦੋਂ ਤੱਕ ਡਾਕਟਰ ਵੀ ਆ ਗਏ ਸੀ ਥੋੜੇ ਥੋੜੇ ਰਾਜ ਮਹਿਲਾਂ ਵਿੱਚ ਡਾਕਟਰ ਕੋਈ ਨਾ ਕੋਈ ਹੁੰਦਾ ਸੀ ਹੌਲੀ ਹੌਲੀ ਇਹਨਾਂ ਦਾ ਆਉਣਾ ਸ਼ੁਰੂ ਹੋਇਆ ਤੇ ਉਸ ਵੇਲੇ ਫਿਰ ਕਹਿੰਦੇ ਨੇ ਇੱਕ ਗੋਰਾ ਡਾਕਟਰ ਉਹ ਵੀ ਭੇਜਿਆ ਸੀ ਸ਼ਾਹੀ ਹਕੀਮ ਵੀ ਆਇਆ ਉਹਨੇ ਵੀ ਜ਼ਖਮ ਦਾ ਇਲਾਜ ਕੀਤਾ ਤੇ ਇੱਕ ਡਾਕਟਰ ਨੇ ਸਟੀਚਿੰਗ ਕੀਤੀ ਜਿਵੇਂ ਟਾਂਕੇ ਲੱਗਦੇ ਨੇ ਅੱਜ ਦੇ ਸਮੇਂ ਵਿੱਚ ਬਾਸ਼ਾ ਦੇ ਜ਼ਖਮ ਦੇ ਉੱਤੇ ਸੀ ਦਿੱਤਾ ਗਿਆ ਟਾਂਕੇ ਲਾਏ ਗਏ ਠੀਕ ਹੋ ਗਏ ਤੰਦਲੁਸ ਧੋ ਰਹੇ ਨੇ ਚੜ੍ਹਦੀ ਕਲਾ ਚ ਨੇ ਕੈਮ ਨੇ ਉਹ ਕੋਈ ਗੱਲ ਨਹੀਂ ਕੀ ਹੋ ਗਿਆ ਸਭ ਠੀਕ ਹੈ ਤੁਹਾਡਾ ਹੌਸਲਾ ਤੁਹਾਨੂੰ ਬਹੁਤ ਠੀਕ ਕਰਦਾ ਹੁੰਦਾ ਹੈ ਕਈ ਬੰਦੇ ਢੇਰੀ ਢਾ ਲੈਂਦੇ ਨੇ ਫਿਰ ਫਿਰ ਨਹੀਂ ਗੱਲ ਬਣਦੀ ਮੈਂ ਮਰ ਗਿਆ ਜੀ ਬਸ ਫਿਰ ਤੇ ਮਾਰ ਹੀ ਗਏ ਜੇ ਕਈ ਇਹ ਕੈਮ ਆ ਫਿਰ ਬੰਦਾ ਕੈਮ ਵੀ ਹੋ ਜਾਂਦਾ ਚਲੋ ਇਹ ਬੜੇ-ਬੜੇ ਚੈਪਟਰ ਨੇ ਸਾਈਕੋਲੋਜੀ ਜਦੋਂ ਸਮਝਾਂਗੇ ਫਿਰ ਪਤਾ ਲੱਗਦਾ ਸਾਡੀ ਬੋਲਬਾਣੀ ਦਾ ਬੜਾ ਅਸਰ ਹੁੰਦਾ ਚੜਦੀ ਕਲਾ ਚ ਕੈਮ ਇਹਦਾ ਅਸਰ ਸਾਡੇ ਮਨ ਤੇ ਗਹਿਰਾ ਹੁੰਦਾ ਬਸ ਜੀ ਬੁਰਾ ਹੀ ਹਾਲ ਹੈ ਇਹ ਸ਼ਬਦ ਜਿਹੜੇ ਨੇ ਜ਼ਹਿਰ ਨੇ ਜਿਹੜੇ ਬੰਦੇ ਐ ਕਹਿੰਦੇ ਰਹਿੰਦੇ ਨੇ ਮੇਰਾ ਮਰ ਗਿਆ ਜੀ ਬੁਰਾ ਹਾਲ ਹੈ ਪੱਕਾਖ ਨਹੀਂ ਪੱਲੇ ਸਮਝ ਲਓ ਆਪਣੇ ਆਪ ਨੂੰ ਸਰਾਫ ਦੇ ਰਹੇ ਨੇ ਉਹ ਬੰਦੇ ਸਰਾਫ ਤੇ ਜਿਹੜੇ ਆਪਣੇ ਆਪ ਨੂੰ ਐ ਕਹਿੰਦੇ ਨੇ ਸਦਾ ਹੀ ਬਹੁਤ ਕਾਇਮ ਆ ਚੜਦੀ ਕਲਾ ਗੱਲ ਹੀ ਕੋਈ ਨਹੀਂ ਪਰਵਾਹ ਨਹੀਂ ਸਦਾ ਹੀ ਮੌਜਾਂ ਲੱਗੀਆਂ ਇਹ ਬੰਦੇ ਆਪਣੇ ਆਪ ਨੂੰ ਹੀ ਵਰ ਦੇ ਰਹੇ ਨੇ ਵਰ ਦੇ ਰਹੇ ਨੇ ਇਹ ਇਹਦਾ ਅਸਰ ਬਹੁਤ ਗਹਿਰਾ ਹੋਏਗਾ ਸ ਕਿਸੇ ਚੰਗੇ ਸਾਈਕੋਲੋਜਿਸਟ ਕੋਲ ਸਾਈਕਾਇਟ੍ਰਿਸਟ ਕੋਲ ਬੈਠੋ ਤੁਹਾਨੂੰ ਪਤਾ ਲੱਗੇਗਾ ਜਦੋਂ ਸਿੰਘਾਂ ਨੇ ਖਾਣੇ ਛੋਲੇ ਆਖਣੇ ਬਦਾਮ ਉਹਨਾਂ ਨੇ ਬਦਾਮਾਂ ਵਰਗੇ ਹੀ ਲੱਗਣਾ ਹੁੰਦਾ ਸਰੀਰ ਨੂੰ ਫਿਰ ਸੋਚਦੇ ਕੀ ਉਹ ਛੋਲੇ ਖਾਣ ਲੱਗੇ ਆ ਤੇ ਜੇ ਤੁਸੀਂ ਬਦਾਮ ਖਾ ਕੇ ਕਹਿਣਾ ਕਿਹੜੇ ਬਦਾਮ ਨੇ ਮੇਰਾ ਤਾਂ ਬੁਰਾ ਹੀ ਹਾਲ ਹੈ ਤੈਨੂੰ ਬਦਾਮਾਂ ਦਾ ਕੋਈ ਅਸਰ ਨਹੀਂ ਹੋਣਾ ਛੋਲੇ ਖਾ ਕੇ ਚੜ੍ਹਦੀ ਕਲਾ 'ਚ ਕਹਿਣਾ ਬਦਾਮ ਹੀ ਖਾ ਰਹੇ ਆਂ ਜੀ ਕਹਿ ਬਾਜੀ ਗੱਲ ਹੀ ਕੋਈ ਨਹੀਂ ਸਦਾ ਹੀ ਮੌਜਾ ਹੈ ਉਹਨਾਂ ਦੀਆਂ ਸਦਾ ਹੀ ਮੌਜਾਂ ਹੈ ਤੇ ਜਿਹੜੇ ਢੈਂਦੀ ਕਲਾ ਵਾਲੀ ਗੱਲ ਕਰਦੇ ਡੀਮੋਟੀਵੇਟ ਰਹਿੰਦੇ ਹੰਤ ਤੇ ਬਾਕੀਆਂ ਨੂੰ ਰੱਖਦੇ ਐ ਉਹਨਾਂ ਦਾ ਕਦੇ ਕੁਝ ਨਹੀਂ ਹੋ ਸਕਦਾ ਤੇ ਗੁਰਮਖੋ ਪਾਸ਼ਾ ਚੜ੍ਹਦੀ ਕਲਾ ਵਿੱਚ ਸਨ ਫਿਰ ਸਮਾਂ ਆਇਆ 22 23 ਦਿਨ 20 20 ਦਿਨ ਦਾ ਕਹਿ ਲੋ ਟਾਈਮ ਨਿਕਲਿਆ 20 ਅਕਤੂਬਰ ਦੇ ਨੇੜੇ ਸਮਾਂ ਆ ਗਿਆ 18 ਕਲਾ ਲੋ 5 ਕ ਦਿਨ ਪਹਿਲਾਂ ਮਹਾਰਾਜ ਦੇ ਉਸ ਵੇਲੇ ਫਿਰ ਇੱਕ ਬੰਦਾ ਆਇਆ ਉਹਨੇ ਮਾਰ ਨੂੰ ਕਮਾਨ ਭੇਟ ਕੀਤੀ ਉਹ ਸਿੰਘ ਬੜਾ ਜ਼ੋਰ-ਜ਼ਾਰ ਬਾਹਰ ਲਾਉਂਦੇ ਰਹੇ ਚਿੱਲਾਈ ਨਾ ਛੜੇ ਉਹ ਜ਼ੋਰ ਬੜਾ ਲੱਗਦਾ ਚਿੱਲਾ ਚਾੜਨ ਦੇ ਖਿੱਚ ਕੇ ਚਾੜਨੀ ਪੈਂਦੀ ਹੈ ਉਹ ਕਮਾਨ ਲੈ ਆਏ ਉਹ ਚਿੱਲਾ ਛੜੇ ਨਾ ਮਾਰਾ ਕਮਾਨ ਬੜੀ ਵਧੀਆ ਬਹੁਤ ਕਮਾਲ ਦੀ ਚਿੱਲਾ ਨਹੀਂ ਝੜਦਾ ਸਾਰਿਆਂ ਨੇ ਜ਼ੋਰ ਲਾ ਲਿਆ ਮਾਰਾ ਕਹਿੰਦੇ ਲਿਆਓ ਖਾ ਮੈਂ ਚਾੜਦਾ ਮਾਰਾ ਨੇ ਫੜ ਲਿਆ ਉਹ ਜ਼ਖਮ ਉੱਤੋਂ ਤੇ ਠੀਕ ਹੋ ਗਿਆ ਸੀ ਵਿੱਚ ਅੱਲਾ ਸੀ ਅਜੇ ਵਿੱਚ ਜ਼ਖਮ ਕੱਚਾ ਸੀ ਉੱਤੋਂ ਜ਼ਖਮ ਠੀਕ ਲੱਗਦਾ ਸੀ ਵੀ ਠੀਕ ਠਾਕ ਨੇ ਮਹਾਰਾ ਤੇ ਚੜਦੀ ਕਲਾ ਚ ਨੇ ਕੈਮ ਨੇ ਮਹਾਰੇ ਕਹਿੰਦੇ ਲਿਓ ਮੈਂ ਚਾੜਾਂ ਚਿੱਲਾ ਨਾਲਦਿਆਂ ਨੇ ਵੀ ਨਹੀਂ ਕਿਹਾ ਵੀ ਚੱਲ ਮਹਾਰੇ ਨਾ ਚਾੜੋ ਵੀ ਓਖਾ ਹੋ ਜਾਣਾ ਉਹਨਾਂ ਨੇ ਕਮਾਨ ਫੜਾਤੀ ਲੱਗਦਾ ਸੀ ਵੀ ਠੀਕ ਨੇ ਤੇ ਪਾਸ਼ਾ ਨੇ ਚੋਰ ਨਾਲ ਜਦੋਂ ਇਹ ਐ ਖਿੱਚ ਕੇ ਚਿੱਲਾ ਚਾੜਿਆ ਉਹ ਜ਼ਖਮ ਪਾਟ ਗਿਆ ਇੱਕਦਮ ਤੰਗ ਕੇ ਟੁੱਟ ਗਿਆ ਖੂਨ ਚੱਲ ਪਿਆ ਬਸ ਫੇਰ ਨਹੀਂ ਰੁਕਿਆ ਹਕੀਮ ਆਏ ਗੁਰੂ ਸਾਹਿਬ ਨੇ ਉਹਨੂੰ ਹੱਥ ਨਾਲ ਹੀ ਕਹਿਤਾ ਕਹਿੰਦੇ ਜਾ ਹੁਣ ਨਹੀਂ ਲੋੜ ਹੁਣ ਨਹੀਂ ਠੀਕ ਮਹਾਰਾਜ ਕਰ ਲੈਣ ਦਿਓ ਸਿੱਖ ਬੜ ਬੇਨਤੀਆਂ ਕਰਦੇ ਰਹੇ ਕਹਿੰਦੇ ਨਹੀਂ ਨਹੀਂ ਹੁਣ ਨਹੀਂ ਕਰਨਾ ਬਸ ਹੁਣ ਠੀਕ ਹੋ ਗਿਆ ਕਹਿੰਦੇ ਬਸ ਕਲਗੀਆਂ ਵਾਲੇ ਕਹਿੰਦੇ ਐ ਬਸ ਹੁਣ ਹੋ ਗਿਆ ਭਾਈ ਹੁਣ ਨਹੀਂ ਕੁਛ ਕਰਨਾ ਰਹਿਣ ਦਿਓ ਗੁਰੂ ਸਾਹਿਬ ਨੇ ਕਿਹਾ ਫਿਰ ਵੇਖਿਆ ਤੇ ਚਿਹਰਾ ਪੀਲਾ ਪੈਣ ਲੱਗ ਗਿਆ ਥੋੜਾ ਥੋੜਾ ਦਗਦਗ ਕਰਦੇ ਜਰੂਰ ਨੇ ਚਿਹਰੇ ਤੇ ਮਸਤੀ ਹੈ ਨੂਰ ਹੈ ਚਮਕ ਹੈ ਪਰ ਪੀਲਾ ਪੈਣ ਲੱਗ ਗਿਆ ਦੇਖਦੇ ਨੇ ਸਿੱਖ ਵੀ ਇਹ ਤੇ ਗੱਲ ਹੋਰ ਪਾਸੇ ਤੁਰ ਪਈ ਮਹਾਰਾਜ ਇਲਾਜ ਕਰਾ ਲੈਣਗੇ ਸੱਚੇ ਪਾਤਸ਼ਾਹ ਹਕੀਮਾਂ ਅਰੇ ਕਹਿੰਦੇ ਨਹੀਂ ਬਸ ਹੁਣ ਚੱਲੇ ਆ ਹੁਣ ਨਹੀਂ ਹੁਣ ਸਮਾਂ ਆ ਗਿਆ ਹੁਣ ਨਹੀਂ ਰਹਿਣਾ ਫਿਰ ਬੇਨਤੀ ਕੀਤੀ ਸੱਚੇ ਪਾਤਸ਼ਾਹ ਫਿਰ ਹੁਣ ਕਰਾਂਗੇ ਕੀ ਤੁਸੀਂ ਤੇ ਚਲੇ ਜਾਓਗੇ ਤੇ ਫਿਰ ਸਾਡਾ ਕੀ ਬਣੇਗਾ ਵੀ ਤੁਹਾਡੇ ਤੋਂ ਬਿਨਾ ਸਾਡਾ ਕੀ ਬਣੂ ਫਿਰ ਗੁਰੂ ਸਾਹਿਬ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾਲ ਸੀ ਉਸ਼ੇ ਖਾਨੇ ਵਿੱਚ ਹਜੂਰ ਸਾਹਿਬ ਅਜੇ ਵੀ ਉਸ ਰੂਪ ਹੈਗਾ ਗੁਰੂ ਗ੍ਰੰਥ ਸਾਹਿਬ ਹੱਥ ਲਿਖਤ ਬੀੜ ਹੈ ਹੱਥ ਲਿਖਤ ਬੀੜ ਹੈ ਉਹ ਅਜੇ ਵੀ ਹੈ ਪ੍ਰਕਾਸ਼ ਵੀ ਨਹੀਂ ਕਰਦੇ ਤੇ ਦਰਸ਼ਨ ਵੀ ਨਹੀਂ ਕਰਾਉਂਦੇ ਪਰ ਬੀੜ ਹੈਗੀ ਹੈ ਜੀ ਉਸੇ ਖਾਨੇ ਦੇ ਵਿੱਚ ਹਜੂਰ ਸਾਹਿਬ ਸਾਮੀ ਹੋਈ ਹੈ ਖਜ਼ਾਨਾ ਸਮਝ ਕੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਸਮਝ ਕੇ ਫੇਰ ਉਹ ਬੀੜ ਦਾ ਮਾਰਾ ਕਹਿੰਦੇ ਪ੍ਰਕਾਸ਼ ਕਰ ਲੋ ਖੂਨ ਰੁਕ ਨਹੀਂ ਰਿਆ ਸਾਰੀ ਰਾਤ ਸਿੱਖ ਕੋਲ ਬੈਠੇ ਰਹਿੰਦੇ ਐ ਤੇ ਹੁਣ 21 ਅਕਤੂਬਰ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ ਪ੍ਰਕਾਸ਼ ਹੋ ਗਿਆ ਤੇ ਫੇਰ ਗੁਰੂ ਸਾਹਿਬ ਕਹਿੰਦੇ ਵੀ ਹੁਣ ਇਸ਼ਨਾਨ ਕਰਾਓ ਕਰਾਤਾ ਪੰਜ ਸਿੰਘ ਤਿਆਰ ਕਰੋ ਖੜੇ ਕਰੋ ਇੱਥੇ ਕਰਤੇ ਫਿਰ ਗੁਰੂ ਸਾਹਿਬ ਨੇ ਨੀਲੇ ਰੰਗ ਦਾ ਛੋਲਾ ਪਾਇਆ ਕੇਸਰੀ ਰੰਗ ਦਾ ਕਮਰ ਕੱਸਾ ਸਾਹਿਬਜ਼ਾਦਿਆਂ ਨੂੰ ਵੀ ਜਦੋਂ ਸ਼ਹੀਦ ਕੀਤਾ ਸੀ ਇਤਿਹਾਸ ਚਾਹੁੰਦਾ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੇ ਨੀਲੇ ਛੋਲੇ ਤੇ ਪੀਲੇ ਕਮਰ ਕੱਸੇ ਹੀ ਪਾਏ ਜਦੋਂ ਮਾਤਾ ਗੁਜਰੀ ਨੇ ਆਖਰੀ ਵਾਰੀ ਤਿਆਰ ਕੀਤਾ ਸੀ ਤੇ ਇਹ ਨੀਲੇ ਛੋਲੇ ਹੀ ਸੀ ਤੇ ਕੇਸਰੀ ਕਮਰ ਕੱਸਾ ਤੇ ਗੁਰੂ ਗੋਬਿੰਦ ਸਿੰਘ ਨੇ ਵੀ ਕੇ ਨੀਲਾ ਚੋਲਾ ਕੇਸਰੀ ਕਮਰ ਕੱਸਾ ਤੇ 300 ਸਾਲ ਬੈਠੇ